ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡਾਂ ਵਿੱਚ ਖੇਤੀਬਾੜੀ ਮੰਤਰੀ GurmeetSinghKhudian ਨੇ ਦੌਰਾ ਕੀਤਾ। ਇਸ ਮੌਕੇ GurmeetSinghKhudian ਨੇ ਐਲਾਨ ਕੀਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਸ਼ੂ ਚਾਲਕਾਂ ਨੂੰ ਹਰੇ ਚਾਰੇ ਦੇ ਨਾਲ-ਨਾਲ ਫੀਡ ਵੀ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੀਣ ਵਾਲੇ ਪਾਣੀ ਦੇ ਟੈਂਕਰ ਭੇਜਣ ਸੰਬੰਧੀ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ। ਕੈਬਨਿਟ ਮੰਤਰੀ ਨੇ ਕਾਵਾਂ ਵਾਲੀ ਪੱਤਨ, ਦੋਨਾ ਨਾਨਕਾ, ਤੇਜਾ ਰੋਹੇਲਾ ਆਦਿ ਪਿੰਡਾਂ ਦਾ ਦੌਰਾ ਕੀਤਾ ਅਤੇ ਲੋਕਾਂ ਨਾਲ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਦੌਰਾਨ ਉਹਨਾਂ ਨੇ ਦੋਨਾ ਨਾਨਕਾ ਤੱਕ ਟਰੈਕਟਰ ਟਰਾਲੀ ਤੇ ਜਾ ਕੇ ਪਿੰਡ ਵਿੱਚ ਪਹੁੰਚ ਕੀਤੀ, ਪਰ ਪਿੰਡ ਵਿੱਚ ਸਾਰੇ ਘਰ ਸੁਰੱਖਿਅਤ ਹਨ ਅਤੇ ਪਿੰਡ ਅੰਦਰ ਪਾਣੀ ਦਾਖਲ ਨਹੀਂ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਸਪੈਸ਼ਲ ਗਰਦਾਵਰੀ ਦੇ ਹੁਕਮ ਦਿੱਤੇ ਗਏ ਹਨ ਅਤੇ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਗਈ ਹੈ ਇਹ ਕੰਮ ਜਲਦ ਕੀਤਾ ਜਾਵੇ ਅਤੇ ਮਕਾਨਾਂ ਨੂੰ ਹੋਏ ਨੁਕਸਾਨ ਸੰਬੰਧੀ ਵੀ ਸਰਵੇ ਕੀਤਾ ਜਾਵੇ ਤਾਂ ਜੋ ਪ੍ਰਭਾਵਿਤ ਲੋਕਾਂ ਨੂੰ ਸਰਕਾਰ ਦੀ ਨੀਤੀ ਅਨੁਸਾਰ ਮੁਆਵਜ਼ਾ ਦਿੱਤਾ ਜਾ ਸਕੇ। ਤੁਸੀਂ ਵੀ ਸੁਣੋ GurmeetSinghKhudian ਨੇ ਕੀ ਕਿਹਾ।
ਇੱਥੇ ਥੋੜਾ ਦੱਸੋ।
ਕੁਦਰਤ ਵੱਲੋਂ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਆਏ ਸਾਲ ਪੈ ਜਾਂਦੀ ਹੈ ਤੇ 23 ਚ ਵੀ ਇਹਨਾਂ ਪਿੰਡਾਂ ਤੇ ਜਿਹੜੀ ਹੜ੍ਹ ਬਣ ਗਏ ਸਨ ਤੇ ਉਹ ਜੋ ਦਰਿਆ ਤੋਂ ਪਾਣੀ ਉਛਲਿਆ ਆਉਂਦਾ ਤੇ ਇਹਨਾਂ ਲੋਕਾਂ ਦਾ ਜਿਹੜਾ ਜਨਜੀਵਨ ਤੇ ਬਹੁਤ ਵੱਡਾ ਅਸਰ ਪੈ ਜਾਂਦਾ। ਜਿੱਥੇ ਪੈਲੀਆਂ ਤਿਆਰ ਕੀਤੀਆਂ ਹੁੰਦੀਆਂ ਉਹ ਤਾਂ ਡੁੱਬ ਹੀ ਜਾਂਦੀਆਂ, ਉਸ ਤੋਂ ਇਲਾਵਾ ਜਿਹੜੇ ਘਰ-ਬਾਰ ਹੈ ਉਹਨਾਂ 'ਤੇ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਹੈ। ਹੁਣ ਜਿਵੇਂ 5-4 ਦਿਨ ਹੋ ਗਏ ਪਾਣੀ ਵੱਧ ਰਿਹਾ ਤੇ ਚਾਰੇ ਦਾ ਪ੍ਰਬੰਧ ਚਾਹੇ ਸਰਕਾਰ ਵੱਲੋਂ ਅਸੀਂ ਕਰ ਰਹੇ ਹਾਂ, ਮੈਂ ਇਹ ਵੀ ਮਹਿਸੂਸ ਕਰਦਾ ਵੀ ਸਾਰਾ ਇੰਨਾ ਪੂਰਾ ਨਹੀਂ ਆ ਰਿਹਾ ਤੇ ਇਹਨੂੰ ਹੁਣ ਅਸੀਂ ਫੀਡ ਦੇ ਰੂਪ ਵਿੱਚ ਬਦਲ ਕੇ, ਕਿਉਂਕਿ ਜਿੰਨੀ ਕੁ ਮਦਦ ਇਸ ਟਾਈਮ ਉਵੇਂ ਕਰੀ ਜਾਵੇ ਉਸ ਤਰ੍ਹਾਂ, ਬਾਕੀ ਜਿਹੜਾ ਜਿਵੇਂ ਗੌਰਮੈਂਟ ਦਾ ਹੁੰਦਾ ਹੈ, ਜਿੱਥੇ ਜਿੱਥੇ ਕੋਈ ਨੁਕਸਾਨ ਹੋਇਆ, ਨੁਕਸਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੀ ਆ ਵੀ ਉਹ ਅਸੀਂ ਇਸ ਲਈ ਕਿ ਆਪਾਂ ਵੀ ਸਮਝਦੇ ਹਾਂ ਕਿ ਉਹਨਾਂ ਤਾਂ ਭਰਪਾਈ ਨਹੀਂ ਪੂਰੀ ਹੁੰਦੀ, ਪਰ ਫਿਰ ਵੀ ਕੁਛ ਨਾ ਕੁਛ ਸਹਾਰਾ ਲੱਗ ਜੇ ਉਸ ਤਰ੍ਹਾਂ। ਤੇ ਹੋਰ ਜਿਹੜੀਆਂ ਜਿਵੇਂ ਪੀਣ ਵਾਲੇ ਪਾਣੀ ਦੀ ਵੀ ਮੇਰੇ ਸਾਹਮਣੇ ਗੱਲ ਆਈ ਕਈ ਢਾਣੀਆਂ 'ਚ, ਕਿਉਂਕਿ ਚਾਰ ਚੁਫੇਰੋਂ ਪਾਣੀ ਨਾਲ ਘਿਰ ਗਿਆ, ਪੀਣ ਵਾਲੇ ਪਾਣੀ ਦੀ ਵੀ 2-4 ਦਿਨਾਂ 'ਚ ਸਮੱਸਿਆ ਵੱਧ ਗਈ ਹੈ। ਅਸੀਂ ਉਹ ਸਾਰੇ ਪ੍ਰਸ਼ਾਸਨ ਰਲ ਮਿਲ ਕੇ ਤੇ ਆਪਣੇ ਜਿਹੜੇ ਟੈਂਕਰ ਭੇਜ ਕੇ ਉਹਨਾਂ ਤੋਂ ਘਰਾਂ ਵਾਲੇ ਪਾਣੀ ਲੈ ਸਕਣ। ਇਹ ਦੁੱਖ ਦੀ ਘੜੀ ਹੈ ਤੇ ਅਸੀਂ ਇੱਕ ਦੂਸਰੇ ਦੇ ਨਾਲ ਰਲ ਕੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ, ਸਾਡਾ ਪਹਿਲਾ ਫਰਜ਼ ਆ, ਉਸ ਨੂੰ ਨਿਭਾਵਾਂਗੇ, ਪਰ ਤੁਸੀਂ ਵੀ ਸਾਰੇ ਰਲ ਮਿਲ ਕੇ ਇੱਕ ਦੂਸਰੇ ਦਾ ਦੁੱਖ ਵੰਡਾਵਾਂਗੇ, ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਕੀਤੀ ਹੋਈ ਤਾਂ ਹੈ ਨਹੀਂ।
ਇਹ ਪ੍ਰਮਾਤਮਾ ਜਿਹਨੂੰ ਰੱਬ ਆਪਾਂ ਮੰਨਦੇ ਆ, ਕੁਦਰਤ ਵੱਲੋਂ ਪਤਾ ਨਹੀਂ ਕਿਉਂ ਕਹਿਰ ਹੈ ਤੇ ਉਸ ਕਹਿਰ ਨਾਲ ਵੱਡਾ ਨੁਕਸਾਨ ਆਪਣੇ ਪੰਜਾਬ ਦੇ ਲੋਕਾਂ ਦਾ ਹੋ ਜਾਂਦਾ ਹੈ। ਸੋ ਸਾਰੇ ਇਸ ਜਿਹੜੀ ਬਿਪਤਾ ਦੀ ਘੜੀ 'ਚ ਆਪਾਂ ਰਲ ਮਿਲ ਕੇ, ਜਿਵੇਂ ਸਰਪੰਚ ਸਾਹਿਬ ਹੋਰੀ ਤੇ ਹੋਰ ਪਤਵੰਤੇ ਸੱਜਣ ਹੈ, ਜਿੱਥੇ ਜਿੱਥੇ ਕੋਈ ਕਿਉਂਕਿ ਨੁਕਸਾਨ ਹੋ ਰਿਹਾ, ਜੋ ਪਤਾ ਲੱਗ ਰਿਹਾ, ਉਸ ਦਾ ਨੋਟ ਕਰਕੇ ਪ੍ਰਸ਼ਾਸਨ ਦੇ ਨੂੰ ਉਹਦੇ ਧਿਆਨ ਵਿੱਚ ਲਿਆਇਓ। ਐਮਐਲਏ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਸਾਮਨਾ ਸਾਹਿਬ, ਆਪਣੇ ਇੱਥੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬੀਬੀ ਅਮਰਪ੍ਰੀਤ ਕੌਰ, ਐਸਡੀਐਮ ਸਾਹਿਬਾ ਵੀਰਪਾਲ ਕੌਰ ਜੀ ਤੇ ਦੂਸਰੇ ਸਾਰੇ ਸਾਥੀ ਜਿਵੇਂ ਪਬਲਿਕ ਰਿਲੇਸ਼ਨ ਵਾਲੇ ਜਾਂ ਹੋਰ ਮੇਰਾ ਮਹਿਕਮਾ ਪਸ਼ੂ ਪਾਲਣ ਵੀ ਡਿਪਟੀ ਡਾਇਰੈਕਟਰ ਨੂੰ ਕਿਹਾ ਕਿ ਕਿਸੇ ਗੱਲ ਦੀ ਕੋਈ ਦਵਾਈਆਂ, ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ ਥੋੜ੍ਹੀਆਂ ਮੋਟੀਆਂ ਬਿਮਾਰੀਆਂ ਦਾ ਵੀ ਵਾਧਾ ਹੋਣ ਲੱਗ ਜਾਂਦਾ, ਉਸ ਵਾਸਤੇ ਉਹ ਵੀ ਸੱਦੇ ਗਏ ਆ। ਸਾਰੇ ਥਾਵਾਂ ਤੇ ਖਿਆਲ ਰੱਖਾਂਗੇ, ਖੇਤੀਬਾੜੀ ਮਹਿਕਮਾ ਵੀ ਔਰ ਡੀਸੀ ਮੈਡਮ ਨਾਲ ਨੇ ਤੇ ਸਾਰੀ ਜਿਹੜੀ ਗਰਦੌਰੀ ਵਗੈਰਾ ਜਿਵੇਂ ਜਿੱਥੇ ਲੋੜ ਆ ਉਹ ਸਾਰੀ ਧਿਆਨ ਨਾਲ ਕਰਵਾਈ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.